ਗੌਰਮਿੰਟ ਟੀਚਰ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ ਦੀ ਅੱਜ ਇੱਕ ਅਹਿਮ ਮੀਟਿੰਗ ਭਗਵੰਤ ਭਠੇਜਾ ਪ੍ਰਧਾਨ ਜ਼ਿਲ੍ਹਾ ਦੀ ਅਗਵਾਈ ਹੇਠ ਲਾਲਾ ਸੁਨਾਮ ਰਾਏ ਐਮਏ ਹਾਲ ਵਿਖੇ ਹੋਈ, ਜਿੱਥੇ ਗੌਰਮਿੰਟ ਟੀਚਰ ਯੂਨੀਅਨ ਬਲਾਕ ਫਾਜ਼ਿਲਕਾ 1 ਦੀ ਟੀਮ ਦਾ ਗਠਨ ਕੀਤਾ ਗਿਆ ਅਤੇ ਗੌਰਮਿੰਟ ਟੀਚਰ ਯੂਨੀਅਨ ਦੇ ਮੈਂਬਰਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹ ਚਾਹੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੋਵੇ, ਚਾਹੇ ਪੁਰਾਣੀ ਪੈਨਸ਼ਨ ਦੀ ਬਹਾਲੀ ਹੋਵੇ, ਮਿਡ ਡੇ ਮੀਲ ਦਾ ਮੁੱਦਾ ਹੋਵੇ ਜਾਂ ਹੋਰ ਕਈ ਤਰ੍ਹਾਂ ਦੇ ਸਕੂਲਾਂ ਵਿੱਚ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਕਿਹਾ ਗਿਆ ਕਿ ਜੀਟੀਯੂ ਜਿਹੜੀ ਕਿ ਹਮੇਸ਼ਾ ਹੀ ਮੁਲਾਜ਼ਮਾਂ ਦੇ ਨਾਲ ਖੜ੍ਹੀ ਹੈ ਅਤੇ ਅੱਗੇ ਵੀ ਖੜ੍ਹੀ ਰਹੇਗੀ। ਉਹ ਚਾਹੇ ਡੀਓ ਦਫ਼ਤਰ ਦਾ ਕੰਮ ਹੈ, ਚਾਹੇ ਬੀਪੀਓ ਦਫ਼ਤਰ ਦਾ ਕੰਮ ਹੈ, ਚਾਹੇ ਸਿੱਖਿਆ ਵਿਭਾਗ ਦੇ ਉੱਚ ਅਫਸਰਾਂ ਦਾ ਕੰਮ ਹੈ, ਗੌਰਮਿੰਟ ਟੀਚਰ ਯੂਨੀਅਨ ਹਮੇਸ਼ਾ ਦੀ ਤਰ੍ਹਾਂ ਹਿੱਕ ਡਾਹ ਕੇ ਮੁਲਾਜ਼ਮਾਂ ਦੇ ਨਾਲ ਖੜ੍ਹੀ ਸੀ, ਖੜ੍ਹੀ ਹੈ ਤੇ ਖੜ੍ਹੀ ਰਹੇਗੀ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਗੌਰਮਿੰਟ ਟੀਚਰ ਯੂਨੀਅਨ ਦੇ ਆਗੂਆਂ ਨੇ ਕਿਹਾ ਵੀ ਮੁਲਾਜ਼ਮਾਂ ਦੇ ਹਿੱਤਾਂ ਲਈ ਜੀਟੀਯੂ ਨੇ ਕੰਮ ਕੀਤਾ ਹੈ ਤੇ ਕਰਦੀ ਰਹੇਗੀ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ।
ਕਿਸ ਗੱਲ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਹੈ?
ਅੱਜ ਗੌਰਮਿੰਟ ਟੀਚਰ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ, ਬਲਾਕ ਫਾਜ਼ਿਲਕਾ 1 ਦੀ ਜਿਹੜੀ ਹੈ 17ਵੀਂ ਜਨਰਲ ਕੌਂਸਲ ਦੀ ਅਸੀਂ ਜਿਹੜੀ ਕਮੇਟੀ ਬਣਾਉਣ ਜਾ ਰਹੇ ਹਾਂ। ਪੰਜਾਬ ਦੇ ਵਿੱਚ ਗੌਰਮਿੰਟ ਟੀਚਰ ਯੂਨੀਅਨ ਦੇ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ ਹੈ। ਉਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਬਲਾਕ ਫਾਜ਼ਿਲਕਾ 1 ਦੀ ਜਿਹੜੀ ਹੈ ਕਮੇਟੀ, ਇਹਦੇ ਬਲਾਕ ਪ੍ਰਧਾਨ ਵਿਜੇ ਜੀ ਦੀ ਚੋਣ ਕਰ ਲਈ ਗਈ ਸੀ। ਅੱਜ ਕਮੇਟੀ ਦਾ ਵਿਸਤਾਰ ਕੀਤਾ ਗਿਆ, ਜਿਸ ਦੇ ਵਿੱਚ 21 ਮੈਂਬਰਾਂ ਨੂੰ ਅਸੀਂ ਕਮੇਟੀ ਦੇ ਵਿੱਚ ਚੋਣ ਕੀਤੀ ਗਈ ਹੈ।
ਕਿਸ ਕਿਸ ਤਰ੍ਹਾਂ ਦੇ ਜਿਹੜੀਆਂ ਮੰਗਾਂ ਤੇ ਮੁਸ਼ਕਲਾਂ ਜਿਹੜੀਆਂ ਮੁਲਾਜ਼ਮਾਂ 'ਚ ਆਉਂਦੀਆਂ, ਇਸ ਗੱਲ ਕੀਤੀਆਂ ਜਾਂਦੀਆਂ?
ਸਰ, ਗੌਰਮਿੰਟ ਟੀਚਰ ਯੂਨੀਅਨ ਇੱਕ ਜਿਹੜੀ ਹੈ ਸਾਂਝੀ ਜਥੇਬੰਦੀ ਹੈ ਹਰੇਕ ਅਧਿਆਪਕ ਵਰਗ ਦੀ, ਹਰੇਕ ਕਾਡਰ ਦੀ। ਇਹਦੇ ਵਿੱਚ ਅਸੀਂ ਈਜੀਐਸ ਵਲੰਟੀਅਰ, ਕੰਪਿਊਟਰ ਅਧਿਆਪਕ, ਮਾਸਟਰ ਕੇਡਰ, ਈਟੀਟੀ, ਐਚਟੀ, ਸੀਐਚਟੀ, ਲੈਕਚਰਾਰ ਤੇ ਪ੍ਰਿੰਸੀਪਲ ਤੱਕ ਜਿਹੜੇ ਵੀ ਸਾਰੇ ਵੀ ਕੇਡਰ ਨੇ, ਉਹਨਾਂ ਨੂੰ ਸ਼ਾਮਲ ਕੀਤਾ ਹੋਇਆ ਤੇ ਹਰੇਕ ਵਰਗ ਦੀਆਂ ਮੰਗਾਂ ਨੂੰ ਅਸੀਂ ਜ਼ਿਲ੍ਹਾ ਲੈਵਲ, ਪੰਜਾਬ ਲੈਵਲ ਦੇ ਉੱਪਰ ਵਧਾਇਆ ਜਾਂਦਾ ਹੈ। ਤੇ ਜਿਹੜੀ ਮੁੱਖ ਸਾਡੀ ਲੜਾਈ ਚੱਲ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ, ਪੁਰਾਣੀ ਪੈਨਸ਼ਨ ਬਹਾਲ ਕਰਨਾ ਤੇ ਕੱਚੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪੱਕੇ ਕਰਨ ਦੀ ਜਿਹੜੀ ਸਾਡੀ ਲੜਾਈ ਹੈ, ਜਿਹੜੀਆਂ ਅਸੀਂ ਸਰਬ ਸਾਂਝੇ ਜਥੇਬੰਦੀਆਂ ਨਾਲ ਲੜ ਕੇ, ਰਲ ਕੇ ਲੜ ਰਹੇ ਹਾਂ।
ਹਾਂਜੀ ਸਰ, ਕੀ ਕਹਿਣਾ ਹੈ ਜਿਹੜੀ ਅੱਜ ਮੀਟਿੰਗ ਕੀਤੀ ਗਈ ਤੇ ਕਾਹਦੀ ਕਾਹਦੀ ਨਿਯੁਕਤੀ ਕੀਤੀ ਗਈ?
ਇਹ ਸਰ ਗੌਰਮਿੰਟ ਟੀਚਰ ਯੂਨੀਅਨ ਦੀ ਜਿਹੜੀ ਹੈ 17ਵੀਂ ਚੋਣ ਕੀਤੀ ਗਈ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਬਲਾਕ ਦੇ ਪ੍ਰਧਾਨਾਂ ਦੀ ਚੋਣ ਕੀਤੀ ਗਈ ਸੀ, ਜਿਸ ਵਿੱਚ ਫਾਜ਼ਿਲਕਾ 1 ਦੇ ਬਲਾਕ ਪ੍ਰਧਾਨ ਔਰ ਫਾਜ਼ਿਲਕਾ 2 ਦੇ ਬਲਾਕ ਪ੍ਰਧਾਨ ਦੀ ਚੋਣ ਕੀਤੀ ਗਈ ਸੀ। ਔਰ ਪਿਛਲੇ ਦਿਨਾਂ ਦੇ ਵਿੱਚ ਪਰਸੋਂ ਜਿਹੜੀ ਹੈ ਫਾਜ਼ਿਲਕਾ 2 ਦੀ ਕਮੇਟੀ ਦਾ, ਬਲਾਕ ਕਮੇਟੀ ਦਾ ਵਿਸਤਾਰ ਕੀਤਾ ਗਿਆ ਔਰ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਹੈ। ਸੋ ਅੱਜ ਜੋ ਹੈ ਫਾਜ਼ਿਲਕਾ 1 ਦੇ ਬਲਾਕ ਪ੍ਰਧਾਨ ਦੀ ਚੋਣ ਤੋਂ ਬਾਅਦ ਜਿਹੜੇ ਬਲਾਕ ਦੇ ਅਹੁਦੇਦਾਰ ਨੇ 21, ਉਹਨਾਂ ਦੀ ਚੋਣ ਕੀਤੀ ਗਈ।
ਮੁੱਦੇ ਕੀ ਰਹਿਣਗੇ, ਮੁਸ਼ਕਲਾਂ ਕੀ ਨੇ ਜੀ, ਜਿਨ੍ਹਾਂ ਕਰਕੇ ਕਮੇਟੀਆਂ ਬਣਾਈਆਂ ਗਈਆਂ?
ਗੌਰਮਿੰਟ ਟੀਚਰ ਯੂਨੀਅਨ ਦੇ ਮੁੱਖ ਮੰਗਾਂ ਦੇ ਵਿੱਚ ਪਹਿਲੀ ਮੰਗ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਪੁਰਾਣੀ ਪੈਨਸ਼ਨ ਬਹਾਲ ਕਰਾਉਣਾ ਔਰ ਮੁਲਾਜ਼ਮਾਂ ਦੀਆਂ ਸਾਰਥਕ ਮੰਗਾਂ ਨੂੰ ਸਾਰਥਕ ਰੂਪ ਦੇ ਵਿੱਚ ਹੱਲ ਕਰਵਾਉਣਾ।
ਤੁਹਾਡਾ ਸ਼ੁਭ ਨਾਮ ਹੈ?
ਮੇਰਾ ਨਾਮ ਕੁਲਬੀਰ ਸਿੰਘ ਹੈ ਜੀ।
ਹਾਂਜੀ ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ?
ਪਹਿਲੇ ਤਾਂ ਤੁਹਾਡਾ ਜੀ ABN Sandeep Abrol ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਕਵਰੇਜ ਕਰ ਰਹੇ ਹੋ। ਅੱਜ ਸਾਡੀ ਗਵਰਨਮੈਂਟ ਟੀਚਰ ਯੂਨੀਅਨ ਦੀ ਜਨਰਲ ਕੌਂਸਲ ਜੋ 17ਵੀਂ ਸਾਡੀ ਚੋਣ ਹੋ ਚੁੱਕੀ ਹੈ, ਉਸ ਵਿੱਚ ਬਲਾਕ ਕਮੇਟੀਆਂ ਦੀ ਅਸੀਂ ਲਗਾਤਾਰ ਹੀ ਉਹਨਾਂ ਦੀ ਚੋਣ ਕਰ ਰਹੇ ਹਾਂ। ਪਿਛਲੇ ਦਿਨੀ ਅਸੀਂ ਬਲਾਕ ਫਾਜ਼ਿਲਕਾ 2 ਦੀ ਕੀਤੀ ਚੋਣ, ਅੱਜ ਫਾਜ਼ਿਲਕਾ ਬਲਾਕ 1 ਦੀ ਚੋਣ ਕੀਤੀ ਹੈ, ਬੜੀ ਸਰਬਸੰਮਤੀ ਨਾਲ ਕੀਤੀ ਹੈ। ਇਸ ਵਿੱਚ ਜੋ ਕਮੇਟੀ ਸਾਡੇ ਪ੍ਰਧਾਨ ਵਿਜੇ ਕੁਮਾਰ ਜੀ ਬਣਾਏ ਹਨ ਤੇ ਨਾਲ ਕਮੇਟੀ ਦਾ ਗਠਨ ਕੀਤਾ ਜੀ।
ਇਹ ਜੋ ਕਮੇਟੀਆਂ ਬਣਾਈਆਂ, ਜਿਵੇਂ ਤੁਹਾਡੇ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ ਵੀ ਮੁੱਖ ਮੰਗਾਂ ਜਿਹੜੀਆਂ ਹੈਗੀਆਂ ਸਾਡੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਪੁਰਾਣੀ ਪੈਨਸ਼ਨ, ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਦਿੱਕਤਾਂ ਜਿਹੜੀਆਂ ਸਟਾਫ ਨੂੰ ਆਉਂਦੀਆਂ?
ਬੜੀਆਂ ਸਕੂਲ ਪੱਧਰ ਤੇ ਬੜੀਆਂ ਆ ਰਹੀਆਂ, ਮਿਡ ਡੇ ਮੀਲ ਦੀ ਸਮੱਸਿਆ ਆ ਰਹੀ। ਕਈ ਵਾਰੀ ਕੀ ਹੁੰਦਾ, ਮੈਸੇਜ ਨਹੀਂ ਜਾਂਦਾ ਜੀ, ਤੇ ਨਾਲ ਨਾਲ ਉਹਨਾਂ ਸ਼ੋਅ ਕਾਜ਼ ਨੋਟਿਸ ਹੋ ਜਾਂਦੇ ਹਨ ਜਾਂ ਬੁੱਕਸ ਨਹੀਂ ਪਹੁੰਚ ਰਹੀਆਂ। ਤੇ ਸਾਡੀ ਬੜੀ ਮੇਨ ਮੰਗ ਹੈ ਕਿ ਸਕੂਲਾਂ ਵਿੱਚ ਸਮੇਂ ਸਿਰ ਬੁੱਕਸ ਪਹੁੰਚਾਈਆਂ ਜਾਣ, ਤਾਂ ਜੋ ਅਸੀਂ ਪੜ੍ਹਾਈ ਬੱਚਿਆਂ ਦੀ ਸ਼ੁਰੂ ਟਾਈਮ ਨਾਲ ਕਰ ਸਕੀਏ। ਆਹ ਹੁਣ ਯੂਨੀਫਾਰਮ ਦੀ ਗੱਲ ਹੈ, ਯੂਨੀਫਾਰਮ ਜੋ ਕਿ ਅਪ੍ਰੈਲ ਸ਼ੁਰੂ 'ਚ ਮਿਲਣੀ ਚਾਹੀਦੀ ਸੀ, ਪਰ ਅਜੇ ਤੱਕ ਬੱਚਿਆਂ ਨੂੰ ਯੂਨੀਫਾਰਮ ਜੋ ਸਰਕਾਰ ਵੱਲੋਂ ਪ੍ਰੋਵਾਈਡ ਕਰਾਈ ਜਾਂਦੀ ਹੈ, ਨਹੀਂ ਮਿਲੀ ਜੀ। ਦੂਸਰਾ ਜੀ, ਜੋ ਸਕੂਲਾਂ ਨੂੰ ਬਿੱਲ ਆ ਰਹੇ ਹਨ, ਉਹ ਬਿੱਲਾਂ ਦੀ ਅਦਾਇਗੀ ਵਾਰੋ ਵਾਰੋ ਸਾਨੂੰ ਬਿਜਲੀ ਵਿਭਾਗ ਵੱਲੋਂ ਫੋਨ ਆ ਰਹੇ ਹਨ, ਪਰ ਉਹਨਾਂ ਦਾ ਕੋਈ ਬਜਟ ਨਹੀਂ, ਤੇ ਉਹ ਵੀ ਬੜੀ ਸਾਡੀ ਸਮੱਸਿਆ ਸਕੂਲ ਲੈਵਲ ਤੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।